ਹੀ ਮਾਲਕ ਖਸਮ ਹੋ ਤੇ ਆਪ ਜੀ ਦਾ ਇਹ ਬਿਰਦ ਹੈ ਕਿ ਆਪ ਸਾਰਿਆਂ ਦੀ ਰੱਖਿਆ ਵੀ ਕਰਦੇ ਹੋ, ਖਸਮਾਨਾ ਕਰ ਆਪ, ਕਿਉਂਕਿ ਆਪ ਸਾਰਿਆਂ ਦੇ ਮਾਲਕ ਹੋ ਤੇ ਫਿਰ ਮੈਂ ਸ਼ਰਨ ਵੀ ਆਪ ਜੀ ਦੀ ਵਿੱਚ ਹੀ ਆਉਣਾ ਹੈ, ਕਿਉਂਕਿ ਸਭ ਆਪ ਜੀ ਨੇ ਰਚਿਆ ਹੈ ਔਰ ਮੈਂ ਸਭ ਕੁਝ ਤਿਆਗ ਕਰਕੇ ਉਪਰਾਮ ਹੋ ਕਰਕੇ ਆਪ ਜੀ ਦੇ ਨਾਲ ਜੁੜਦਾ ਹਾਂ, ਚਰਨਾਂ ਵਿੱਚ ਜੁੜਦਾ ਹਾਂ। ਆਪਣਾ ਬਿਰਦ ਬਾਣਾ ਰੱਖਦਿਆਂ ਹੋਇਆਂ, ਲਾਜ ਰੱਖਦਿਆਂ ਹੋਇਆਂ, ਆਪਣੇ ਨਾਮ ਦੀ ਪੈਜ ਰੱਖਦਿਆਂ ਹੋਇਆਂ ਮੈਨੂੰ ਰੱਖਣਾ ਕਰੋ, ਆਪਣੇ ਚਰਨਾਂ ਵਿੱਚ ਜੋੜ ਦੇਣਾ ਕਰੋ। ਨਾਨਕ ਆਨੰਦ ਭਏ ਦੁਖ ਭਾਗੇ ਸਦਾ ਸਦਾ ਹਰ ਜਾਪ। ਨਾਨਕ ਜੋ ਹਨ ਉਹ ਬੇਨਤੀ ਕਰ ਰਹੇ ਹਨ, ਨਾਨਕ ਆਨੰਦ ਭਏ ਦੁਖ ਭਾਗੇ, ਆਨੰਦ ਪੈ ਗਿਆ ਹੈ ਜਿਸ ਵੇਲੇ ਸ਼ਰਨ ਦੇ ਵਿੱਚ ਜੁੜ ਗਏ ਹਨ, ਜਿਸ ਵੇਲੇ ਹਰੀ ਪੂਰਨ ਪ੍ਰਮਾਤਮਾ ਵਾਹਿਗੁਰੂ ਜੀ ਮੈਂ ਸਾਰੀਆਂ ਆਸਾਂ ਛੱਡ ਦਿੱਤੀਆਂ ਹਨ, ਮੈਨੂੰ ਹੁਣ ਕਿਸੇ ਤੇ ਵੀ ਕੋਈ ਆਸ ਮੁਰਾਦ ਨਹੀਂ ਹੈ, ਮੈਨੂੰ ਕੇਵਲ ਤਾਂ ਕੇਵਲ ਆਪ ਤੋਂ ਹੀ ਆਸ ਮੁਰਾਦ ਹੈ, ਕਿਉਂਕਿ ਆਪ ਹੀ ਵੱਡੇ ਦਾਤੇ ਹੋ ਜੋ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ, ਔਰ ਆਪ ਜੀ ਦੇ ਪਾਸੋਂ ਹੀ ਸਾਰੇ ਦਾਤ ਲੈ ਰਹੇ ਹਨ। ਇਹ ਸਾਰੀ ਖਲਕਤ ਆਪ ਜੀ ਦਾ ਹੁਕਮ ਜੋ ਹੈ ਉਹ ਵਜਾ ਰਹੀ ਹੈ, ਆਪ ਜੀ ਦੇ ਹੁਕਮ ਦੇ ਅਨੁਸਾਰ ਹੀ ਚੱਲ ਰਹੀ ਹੈ। ਕਿਰਪਾ ਕਰੋ ਕਿ ਮੈਂ ਵੀ ਆਪ ਜੀ ਦੇ ਹੁਕਮ ਅਨੁਸਾਰ ਹੀ ਚੱਲਣਾ ਸ਼ੁਰੂ ਕਰ ਦਿਆਂ। ਭੈ ਵਿੱਚ ਸੂਰਜ ਭੈ ਵਿੱਚ ਚੰਦ, ਕਹੋ ਕਰੋੜੀ ਚਲਤ ਨਾ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸਚ ਏਕ। ਕੇਵਲ ਤਾਂ ਕੇਵਲ ਨਾਨਕ ਦੇਵ ਜੀ ਕਿਰਪਾ ਕਰਦੇ ਹਨ ਕਿ ਜੋ ਸਾਰੀ ਹੀ ਸ੍ਰਿਸ਼ਟੀ ਹੈ ਉਹ ਭੈ ਦੇ ਵਿੱਚ ਹੈ, ਉਹ ਉਸ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੈ। ਜਿਸ ਤਰ੍ਹਾਂ ਸੂਰਜ ਬ੍ਰਹਮੰਡ ਬਿਨਾਂ ਥੰਮਾਂ ਤੋਂ ਆਪਣੇ ਸਮੇਂ ਅਨੁਸਾਰ ਰੋਜ਼ਾਨਾ ਦਿਨ ਅਤੇ ਰਾਤ ਦੇ ਸਮੇਂ ਦੇ ਨਾਲ ਇਹ ਬਣਾ ਰਹੇ ਹਨ, ਇਹ ਸਾਰਾ ਬ੍ਰਹਮੰਡ ਬਿਨਾਂ ਥੰਮਾਂ ਤੋਂ ਠਹਿਰਿਆ ਹੋਇਆ ਹੈ। ਇਹ ਬੇਅੰਤ ਖੰਡ ਬ੍ਰਹਮੰਡ ਜੋ ਹਨ ਉਹ ਆਕਾਸ਼ ਦੇ ਵਿੱਚ ਉੱਡਦੇ ਫਿਰਦੇ ਹਨ ਔਰ ਆਪ ਜੀ ਦੇ ਹੁਕਮ ਦੇ ਨਾਲ ਟਿਕੇ ਹੋਏ ਹਨ, ਔਰ ਆਪ ਜੀ ਦੀ ਟਿਕਾਉਣ ਦੀ ਤਰਤੀਬ ਵੀ ਐਸੀ ਹੈ ਕਿ ਕੋਈ ਕਿਸੇ ਵਿੱਚ ਕਦੇ ਟਕਰਾਉਂਦਾ ਵੀ ਨਹੀਂ। ਜਿਤਨਾ ਕੁ ਆਪ ਜੀ ਨੇ ਸਮਾਂ ਦਿੱਤਾ ਹੈ ਉਹ ਸਾਰੇ ਕਦੇ ਆਪ ਦੇ ਹੁਕਮ ਤੋਂ ਬਾਹਰ ਨਹੀਂ ਜਾਂਦੇ ਹਨ। ਇਸੇ ਤਰ੍ਹਾਂ ਹੀ ਹੇ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਜੀ, ਸਭ ਦੇ ਆਪ ਖਸਮ ਹੋ। ਹੁਣ ਆਨੰਦ ਭਇਆ ਹੈ ਜਿਸ ਵੇਲੇ ਆਪ ਜੀ ਦੀ ਸ਼ਰਨ ਵਿੱਚ ਬੈਠੇ ਹਾਂ, ਜੁੜੇ ਹਾਂ, ਮਨ ਵਿੱਚ ਆਨੰਦ ਭਇਆ ਹੈ, ਆਨੰਦ ਪ੍ਰਗਟ ਹੋ ਗਿਆ ਹੈ। ਦੁੱਖ ਭਾਗੇ, ਦੁੱਖ ਜੋ ਹਨ ਉਹ ਦੂਰ ਹੋ ਗਏ ਹਨ। ਸਦਾ ਸਦਾ ਹਰ ਜਾਪ। ਹੁਣ ਕਿਰਪਾ ਕਰੋ ਕਿ ਸਦਾ ਸਦਾ ਹੀ ਹਰੀ ਪਰਮਾਤਮਾ ਵਾਹਿਗੁਰੂ, ਮੈਂ ਆਪ ਜੀ ਨੂੰ ਸਦਾ ਹੀ ਧਿਆਉਂਦਾ ਰਹਾਂ, ਕਿਉਂਕਿ ਆਪ ਹੀ ਸਭ ਨੂੰ ਹਰਿਆ ਭਰਿਆ ਕਰ ਰਹੇ ਹੋ। ਇਸ ਲਈ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤਰੁੱਠ ਕਰਕੇ ਕਿਰਪਾ ਕਰਕੇ ਇਹ ਪਾਵਨ ਹੁਕਮਨਾਮੇ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰ ਰਹੇ ਹਨ। ਸੋ ਗੁਰੂ ਕੀ ਪਿਆਰੀ ਖਾਲਸਾ ਸਾਧ ਸੰਗਤ ਜੀਓ, ਸਭਨਾ ਦਾ ਬਹੁਤ ਬਹੁਤ ਧੰਨਵਾਦ। ਗੁਰਦੇਵ ਪਿਤਾ ਜੀ ਪਾਵਨ ਹੁਕਮ ਆਪ ਜੀ ਨੇ ਸ਼ਰਵਣ ਕੀਤੇ। ਦੂਤ ਦੁਸ਼ਮਣ ਸਭ ਤੁਝ ਤੇ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ ਉਹ ਤਤਕਾਲ ਤੁਮ ਮਾਰਾ। ਸਭਨਾ ਦਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਰੋਜ਼ਾਨਾ ਹੀ ਚਾਲੀ ਦਿਨ ਸਮਾਗਮ, ਚਾਲੀ ਮੁਕਤੇ ਸਾਹਿਬਾਨ ਤਿਨਾਂ ਦੀ ਯਾਦ ਦੇ ਵਿੱਚ ਦੀਵਾਨਾਂ ਵਿੱਚ ਜੁੜੇ ਹਾਂ। ਇਸੇ ਤਰ੍ਹਾਂ ਹੀ ਹਾਜ਼ਰੀਆਂ ਭਰ ਕੇ ਆਪ ਸਾਰੇ ਲਾਹੇ ਪ੍ਰਾਪਤ ਕਰੋ। ਗੁਰੂ ਸ਼ਬਦ ਬਾਣੀ ਦੇ ਨਾਲ ਜੁੜੀਏ, ਆਪਣਾ ਜੀਵਨ ਜੋ ਹੈ ਉਸ ਨੂੰ ਸਾਰਥਕ ਬਣਾਈਏ, ਉੱਚੀ ਸੁੱਚੀ ਮੱਤ ਰੱਖੀਏ, ਸਭਨਾਂ ਦੇ ਨਾਲ ਪਿਆਰ ਅਤੇ ਵਿਸ਼ਵਾਸ ਦਾ ਜੋ ਹੱਥ ਹੈ ਉਹ ਪਕੜ ਕਰਕੇ ਰੱਖੀਏ, ਸਾਰਿਆਂ ਦੇ ਸਹਾਈ ਬਣੀਏ ਤੇ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ ਇਸ ਖਲਕਤ ਦੇ ਵਿੱਚ ਯਥਾ ਸ਼ਕਤ ਜਿਤਨੀ ਕੀ ਵੀ ਸਾਡੇ ਕੋਲੋਂ ਸੇਵਾ ਹੋ ਸਕੇ ਜ਼ਰੂਰ ਕਰੀਏ। ਸੋ ਆਪ ਸਾਰਿਆਂ ਦਾ ਧੰਨਵਾਦ। ਹੁਣ ਸਮਾਪਤੀ ਹੈ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।